ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਸ਼ਾਇਦ, ਤੇ 29 ਅਗਸਤ ਹੈ। ਤੇ ਅੱਜ ਆਪਾਂ ਜਿਹੜੇ ਦਿਨ ਨੂੰ ਉਡੀਕਦੇ ਸੀ ਉਹ ਦਿਨ ਆ ਗਿਆ ਭਾਗਾਂ ਦਾ। ਤੇ ਅੱਜ ਹੈਗੀ ਹੈ ਜੀ ਆਪਣੀ ਮੱਝ ਦੀ ਡਿਲੀਵਰੀ। ਉਹ 12 ਦਿਨ ਉੱਤੇ ਲੈ ਗਈ ਅੱਜ, 16 ਤਰੀਕ ਨੂੰ ਦਿਨ ਪੂਰੇ ਸੀਗੇ ਉਹਦੇ। ਤੇ ਕਾਫੀ ਦਿਨਾਂ ਦੇ ਵੇਟ ਕਰ ਰਹੇ ਸੀਗੇ ਉਹਦੀ। ਤੇ ਬਹੁਤ ਸਾਰੇ ਭੈਣ ਭਰਾ ਕਮੈਂਟ ਵੀ ਕਰ ਰਹੇ ਸੀ ਨਾ ਤੁਸੀਂ ਵੀ vlog ਕਿਉਂ ਨਹੀਂ ਪਾ ਰਹੇ। ਵੀਰੇ ਥੋੜ੍ਹਾ ਜਿਹਾ ਨਾ ਮਨ ਉਦਾਸ ਸੀਗਾ ਹਨਾ, ਤੁਸੀਂ ਦੇਖ ਹੀ ਰਹੇ ਹੋ ਵੀ ਜਿਵੇਂ ਅੱਜ ਕੱਲ੍ਹ ਹਨਾ ਪੰਜਾਬ 'ਚ ਹਾਲਾਤ ਹੋ ਰਹੇ ਆ, ਇਕੱਲੇ ਪੰਜਾਬ 'ਚ ਨਹੀਂ, ਚੜ੍ਹਦੇ ਲਹਿੰਦੇ ਪੰਜਾਬ 'ਚ। ਤੇ ਉਹ ਜਿਵੇਂ ਹਨਾ ਮੀਂਹ ਨਾਲ ਬਹੁਤ ਬੁਰਾ ਹਾਲ ਹੋ ਰਿਹਾ ਲੋਕਾਂ ਦਾ, ਮਾਲ ਪਸ਼ੂ ਦਾ ਵੀ, ਤੇ ਘਰ ਵੀ ਡਿੱਗ ਰਹੇ ਆ ਵਿਚਾਰਿਆਂ ਦੇ। ਤੇ ਐਵੇਂ ਹਨਾ ਮਨ ਜਿਹਾ ਨਹੀਂ ਕਰਿਆ ਵੀਡੀਓ ਪਾਉਣ ਦਾ। ਤੇ ਇੱਕ ਉਹ ਹਰਜਿੰਦਰ ਵੀਰ ਕਰਕੇ ਆਪਾਂ ਉਹਦਾ ਸ਼ਾਰਟ ਵੀ ਪਾਇਆ ਸੀ ਨਾ, ਵਾਹਿਗੁਰੂ ਜੀ ਮਿਹਰ ਕਰਨ ਵਿਚਾਰਾ ਜਲਦੀ ਆਪਦੇ ਘਰੇ ਆ ਜੇ। ਤੇ ਮੱਝ ਦੀ ਵੀਡੀਓ ਤਾਂ ਆਪਾਂ ਤੁਹਾਨੂੰ ਦੱਸਿਆ ਹੀ ਸੀ ਨਾ, ਹੋਰ ਸੋਚੀ ਸੀਗੀ ਵੀ ਸੂਣ ਤੋਂ ਪਹਿਲਾਂ ਮੈਂ ਬਣਾਊਂ, ਪਰ ਇਸੇ ਵਜ੍ਹਾ ਨਾਲ ਹੀ ਬਣਾਈ ਨਹੀਂ ਗਈ। ਜਦੋਂ ਮਨ ਹਨਾ ਦੁਖੀ ਹੋਵੇ ਨਾ ਚਾਰ ਚੁਫੇਰਿਓਂ, ਫਿਰ ਜੀਅ ਨਹੀਂ ਕਰਦਾ ਬਈ। ਤੇ ਇਹ ਵੀਡੀਓ ਵੀਰੇ ਮੈਂ ਮਤਲਬ ਕਿ ਸਰਦਾਰ ਜੀ ਨੇ ਵਾਅਦਾ ਕਰਿਆ ਸੀ, ਮੈਂ ਕਿਹਾ ਉਸ ਦਿਨ ਵੀਡੀਓ ਬਣਾਉਂਗੀ। ਤੇ ਉਹ ਕਹਿੰਦੇ ਮੈਂ ਪ੍ਰੋਪਰ ਦੇਖਣੀ ਆ ਵੀ ਤੂੰ ਤਿਆਰੀ ਕਿਵੇਂ ਕਰੀ ਹੈ ਇਹਦੀ ਮੱਝ ਦੀ। ਤੇ ਇੱਕ ਹਨਾ ਵੀਰ ਮਤਲਬ ਕਿ ਕਮੈਂਟ ਕਰਦੇ ਆ ਵੀ ਬਾਕੀ ਚਲ ਪੁੱਛਦੇ ਵੀ ਨੇ, ਉਹ ਗੋਲੀਆਂ ਦਾ ਜਿਹੜੀਆਂ ਆਪਾਂ ਹੀਟ ਤੋਂ ਦਿੱਤੀਆਂ ਸੀਗੀਆਂ, ਉਹ ਬਰੀਡੋ ਵੈਟ ਨਾਂ ਵੀਰੇ ਉਹਨਾਂ ਦਾ, ਤੇ ਉਹ ਮੈਡੀਕਲ ਤੋਂ ਹੀ ਮਿਲਦੀਆਂ ਨੇ। ਤੇ ਇੱਕ ਨੇ ਕਿਸੇ ਨੇ ਹਨਾ ਫੋਨ ਲਾਇਆ ਸੀਗਾ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਮਿਲੀਆਂ, ਵੀ ਕਹਿੰਦੇ ਸੀ ਹੋਰ ਦੇ ਤੀਆਂ ਵੀ ਹੋਰ ਕੰਪਨੀ ਦੀਆਂ। ਇਹਨਾਂ ਦੇ ਤਾਂ ਵੀਰੇ ਰਿਜ਼ਲਟ ਹਨਾ ਜਿਨ੍ਹਾਂ ਨੇ ਵਰਤਿਆ ਵੀ ਬਹੁਤ ਵਧੀਆ ਰਿਹਾ। ਤੇ ਆਪਾਂ ਬਸ ਵੀਰੇ ਹੁਣ ਦੂਸਰੇ ਪਾਸੇ ਕੈਮਰਾ ਕਰਕੇ ਤੁਹਾਨੂੰ ਦਿਖਾਉਣੇ ਆ ਆਪਣੀ ਮੱਝ, ਤੇ ਤਿਆਰੀ ਦਿਖਾਉਣੇ ਆਪਾਂ ਕਿਵੇਂ ਜਿਹੀ ਹੋਈ ਆ। ਤੇ ਲਾਡੋ ਰਿੰਗੀ ਜਾਂਦੀ ਆ, ਉਹਦਾ ਕਰਕੇ ਸਾਰੀਆਂ ਮੱਝਾਂ ਖੜੀਆਂ ਹੋ ਗਈਆਂ। ਉਹ ਵੀ ਸੂਣ ਲੱਗਦੀ ਸੀਗੀ ਤੇ ਬੱਚਿਆਂ ਨੂੰ ਦੇਖ ਕੇ ਖੜੀ ਹੋ ਗਈ, ਤੇ ਤਾਂ ਕਰਕੇ ਬਸ ਸਾਰੀਆਂ ਹੀ ਖੜੀਆਂ ਹੋ ਗਈਆਂ ਫਿਰ। ਤੇ ਚਲੋ ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਦੇਖੋ ਬਈ ਆਪਣੀ ਰਾਣੀ ਦੀ ਤਿਆਰੀ। ਆਪਾਂ ਵੀਡੀਓ ਤਾਂ ਹੋਰ ਸੋਚੀ ਸੀਗੀ ਪਰ ਉਹ ਬਣਾਈ ਨਹੀਂ ਗਈ। ਤੇ ਬਸ ਅੱਜ ਹੈਗੀ ਹੈ ਜੀ ਇਹਦੀ ਡਿਲੀਵਰੀ। ਵਿਚਾਰੀ ਨੇ ਤੜਕੇ ਦਾ ਕੱਖ ਪੱਠਾ ਨਹੀਂ ਖਾਧਾ, ਤਕਲੀਫ 'ਚ ਆ। ਤੇ ਆਪਾਂ ਪ੍ਰੋਪਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਦੂਜੀਆਂ ਖੜੀਆਂ ਹੋ ਗਈਆਂ। ਸੂਣ ਲੱਗਦੀ ਸੀ ਤੇ ਬੱਚਿਆਂ ਨੂੰ ਦੇਖ ਕੇ ਖੜੀ ਹੋ ਗਈ ਫਿਰ ਇਹ। ਹਾਂ, ਸੋਹਣੀ ਤਿਆਰੀ ਹੋਈ ਸੀ, ਸੋਹਣਾ ਲਾਇਆ ਇਹਨੇ। ਚਲ ਹੁਣ ਵਾਹਿਗੁਰੂ ਜੀ ਮਿਹਰ ਕਰਨ ਤੇ ਕੱਟੀ ਦੇ ਦੇ ਇਹ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ ਵੀ ਕੀ ਦਿੱਤਾ। ਦੇਖ ਕਿਵੇਂ ਛਾਲਾਂ ਮਾਰਦੀ ਆ। ਲਾਡੋ ਲਾਡੋ। ਲੈ ਬਈ ਸੂ ਪਈ ਆਪਣੀ ਮੱਝ ਤੇ ਮੇਰਾ ਤਾਂ ਨਾ ਚਿੱਤ ਭੈੜਾ ਹੋ ਗਿਆ ਹੈਂ ਪਾਪਾ। ਹੋਰ ਕੱਟਾ ਦੇਤਾ ਬਈ ਇਹਨੇ। ਕੱਟਾ ਦੇਖੋ ਕਿੰਨਾ ਨਰੋਆ। ਬਹੁਤ ਮਨ ਖਰਾਬ ਹੋਇਆ ਮੇਰਾ। ਹਾਏ ਵੇ ਰੱਬਾ, ਕੱਟੀ ਦੇ ਦਿੰਦਾ ਦੱਸ। ਦੇਖੋ ਬਈ ਤਿਆਰੀ। ਹੂੰ ਅਰਜਨ ਕੁੰਗੜ ਦਾ ਸੀਮਨ ਸੀ ਇਹਦੇ, ਅਰਜਨ ਕੁੰਗੜ। ਨਰੋਆ ਦੇਖੋ ਬਈ ਕਿੰਨਾ ਕਾਲਾ ਸ਼ਾਹ ਕਾਲਾ ਪੂਰਾ।
ਮੈਂ ਇਹਨੂੰ ਪਾ ਗੁੜ ਕੱਢ ਓਏ।
ਪਾਉਣੀ ਆ, ਮੇਰਾ ਤਾਂ ਪਾਪਾ ਚਿੱਤ ਭੈੜਾ ਹੋ ਗਿਆ। ਕਿਹੜਾ ਗੁੜ? ਲੈ ਬਈ ਕੱਟਾ ਆ ਗਿਆ ਹੁਣ ਆਪਣੇ। ਮੋਟਾ ਮੋਟਾ ਮੂੰਹ ਆ, ਪਲਿਆ ਪਲਾਇਆ ਬਈ ਕੱਟਾ ਦੇ ਤਾਂ ਪੁੱਤ।
ਪਾਪੇ ਦੇ ਮਾੜੇ ਬੋਲ।
ਹਾਂ, ਪਾਪੇ ਨੇ ਕਿਹਾ ਸੀ ਨਾ, ਪਾਪਾ ਕਹਿੰਦਾ ਕੱਟਾ।
ਕਿਉਂ ਮੈਂ ਕਿਹਾ ਨਹੀਂ ਉਹ ਜਿਹੜਾ ਮੈਂ ਕਿਹਾ ਹੀ ਕੱਟਾ।
ਹਾਂ ਦੇ ਦੇ।
ਚੁੱਪ ਕਰ ਜਾ।
ਹੋਰ
ਹੈਂ? ਮੈਂ ਕਦੋਂ ਕਿਹਾ?
ਕੱਟਾ ਨਾ ਇਹ।
ਹੋਰ ਕਿੰਨਾ ਸੋਹਣਾ ਕਾਲਾ ਕਾਲਾ।
ਮੈਂ ਕਦੋਂ ਕਿਹਾ ਵੀ ਕੱਟਾ?
ਜੇ ਕੱਟੀ ਹੁੰਦੀ ਨਾ ਵਧੀਆ ਸੀਗੀ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ। ਪਰ ਜਿੱਥੇ ਰੱਬ ਰੱਖੇ ਰਹਿਣਾ ਪੈਂਦਾ ਹਨਾ ਪਾਪਾ।
ਇਹਦਾ ਰੱਬ ਦੀ ਕੁਦਰਤ ਹੈ ਮੁੰਡੇ ਨੂੰ।
ਹੁਣ ਬਈ ਮੱਝ ਸੂਣ ਤੋਂ ਬਾਅਦ ਹਨਾ ਕੇਅਰ ਦੇਖ ਲਓ। ਪਹਿਲਾਂ ਜਾਲੇ ਜੂਲੇ ਸਾਫ਼ ਕਰੇ ਆਪਾਂ ਨੇ, ਮੈਂ ਤੇ ਇਧਰੋਂ ਬਾਈ ਨੇ ਸਵਾਈ ਸੀ ਅਸੀਂ ਦੋਨਾਂ ਨੇ।
ਇਹਦੇ ਅੱਖ ਇਹਨੂੰ ਮਾਰੀ ਫੂਕ ਮਾਰੀ ਕੰਨ ਤੇ ਫੂਕ ਮਾਰੀ ਬਹਿ ਕੇ, ਫੂਕ ਮਾਰ ਦੇ ਬਹਿ ਕੇ।
ਖੜੀ ਸੂਈ ਆ ਇਹ, ਬੈਠੀ ਨਹੀਂ ਸੂਈ। ਸਵੇਰ ਦੀ 9:30 ਵਜੇ ਦੀ ਦੇਖੋ ਲੱਗੀ ਔਖੀ ਹੋਣ ਤੇ ਬੈਠੀ ਸੂਣ ਲੱਗੀ, ਫਿਰ ਜਵਾਕਾਂ ਨੂੰ ਦੇਖ ਕੇ ਖੜੀ ਹੋ ਗਈ, ਕਈ ਵਾਰੀ ਬਹਿ ਗਈ ਤੇ ਹੁਣ ਵੀ ਜੇ ਸਵਾਉਣ ਲੱਗੇ ਤਾਂ ਖੜੀ ਹੋ ਗਈ। ਤੇ ਹੁਣ ਇਹ ਸੂਈ ਆ ਵੀਰੇ 11:30 ਵਜੇ, 2 ਘੰਟੇ ਹੋ ਗਏ ਇਹਨੂੰ ਆਏ ਔਖੀ ਹੁੰਦੀ ਨੂੰ ਤੇ ਖੜੀ ਸਵਾਈ ਆ। ਤੇ ਕੱਟਾ ਜਿਹਾ ਦੇਖੋ ਕਿੰਨਾ ਨਰੋਆ।
ਚਲੋ ਦੁੱਧ ਤਾਂ ਹੋ ਗਿਆ, ਪਰ ਕਿੱਥੇ ਹਨਾ ਬਰੀਡ, ਜਿਵੇਂ ਆਪਾਂ ਕਹਿੰਦੇ ਬਰੀਡ ਤਿਆਰ ਕਰਦੇ ਆ, ਕਰ ਲਓ ਬਰੀਡ ਤਿਆਰ। ਪਹਿਲਾਂ ਦੇ ਨਵਾਬ ਦਾ ਸੀ, ਬਹੁਤ ਸੋਹਣਾ ਸੀ ਕੱਟਾ। ਇਹਦੇ ਕੱਟਰੂ ਨਾ ਹੁੰਦੇ ਵੀ ਬਹੁਤ ਸੋਹਣੇ ਆ, ਗਰੋਥ ਬਹੁਤ ਜ਼ਿਆਦਾ ਹੁੰਦੀ ਆ। ਦੂਜੀਆਂ ਵੀ ਖੜੀਆਂ ਹੋ ਗਈਆਂ ਬਈ। ਹੁਣ ਆਪਣੀ ਉਹ ਮੱਝ ਤੋਂ ਆਸ ਰਹਿ ਗਈ ਹੁਣ ਜਿਹੜੀ ਆਪਾਂ ਨੇ ਭੈਣ ਕੋਲੋਂ ਲਿਆਉਣੀ ਆ। ਤੇ ਕਟਰੂ ਦੇ ਪਹਿਲਾਂ ਪਾਪੇ ਨੇ ਵੀ ਜਾਲੇ ਜੇ ਲਾਏ, ਨੌ ਨੌ ਲਾਤੇ ਪਾਪਾ?
ਮੈਂ ਕਿਹਾ ਤੁਹਾਡੇ ਕਿਤੇ ਕਿਤੇ ਆਉਣੇ ਨਾ ਲਾਉਂਗਾ।
ਹਾਂ, ਨੌ ਲਾਉਣੇ ਆ। ਤੇ ਆ ਗੁੜ ਛਟਾਉਣਾ ਜ਼ਰੂਰੀ ਹੁੰਦਾ, ਕਿਉਂਕਿ ਫਿਰ ਨਹੀਂ ਕਟਰੂ ਹਨਾ ਦੁੱਧ ਨਹੀਂ ਪੀਂਦਾ, ਬਾਛੀਆਂ ਮਰ ਜਾਂਦੀਆਂ ਨੇ। ਜਾਲੇ ਜੂਲੇ ਲਾ ਕੇ ਸਾਫ਼ ਕਰ ਗਿਆ ਸੀਗਾ ਬਾਈ। ਲਾਡੋ ਜਿੱਡਾ ਤਾਂ ਹੁਣੀ ਆ ਇਹ, ਦੇਖੀ ਇਹਦੇ ਜਿੱਡਾ, ਕੱਟੇ ਜਿੱਡਾ। ਤਿਆਰੀ ਦੇਖ ਲਓ ਬਈ ਆਪਣੀ ਮੱਝ ਦੀ। ਇਧਰ ਬੱਦਲਵਾਈ ਵੀ ਬਣੀ ਹੋਈ ਪਈ ਆ ਬਈ। ਹੁਣ ਤਾਂ ਮੀਂਹ ਨਾ ਹੀ ਆਵੇ, ਕਾਫੀ ਨੁਕਸਾਨ ਹੋ ਗਿਆ ਲੋਕਾਂ ਦਾ, ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਚਲੋ ਆਪਾਂ ਫੇਰ ਮਿਲਦੇ ਹਾਂ, ਇਹਨੂੰ ਮੱਝ ਨੂੰ ਗੁੜ ਗੜ ਧਰ ਦਈਏ। ਹਾਂਜੀ ਵੀਰੇ, ਮੱਝ ਆਪਾਂ ਤੁਹਾਨੂੰ ਦਿਖਾਤੀ ਸੂਪੀ ਤੇ ਉਹਨੇ ਦੇਤਾ ਕੱਟਾ, ਤੇ ਮਨ ਬਈ ਬਹੁਤ ਖਰਾਬ ਹੋਇਆ ਮੇਰਾ। ਤੇ ਚਲੋ ਆਪਾਂ ਹੁਣ ਇਹਦੀ ਸੰਭਾਈ ਕਰਦੇ ਹਾਂ। ਉਹਨੂੰ ਵੀ ਗੁੜ ਧਰਤਾ, ਵੀ ਬੜੇਵੇਂ ਧਰ ਦਿੰਦਾ ਅਗਲਾ, ਬੜੇਵੇਂ ਹੈ ਨਹੀਂ ਸੀਗਾ, ਆਪਾਂ ਬੜੇਵੇਂ ਦੀ ਖਲ ਪਾਤੀ ਵਿੱਚ ਬਰੀਕ ਬਰੀਕ ਜੀ, ਤੇ ਬੜੇਵੇਂ ਜੇ ਕੱਢ ਕੇ ਵਿੱਚੋਂ ਤੇ ਗੁੜ ਤੇ ਬੜੇਵਿਆਂ ਦੀ ਖਲ ਧਰਤੀ ਥੋੜ੍ਹੀ ਜਿਹੀ। ਬਸ ਹੁਣ ਇਹਨੂੰ ਪਾਣੀ ਪਿਆਉਣੇ ਹੈਗੇ, ਵੀ ਨਮਕ ਪਾ ਕੇ ਨਾ ਆਪਾਂ ਪਾਣੀ ਪਿਆ ਦਿੰਦੇ ਹੁੰਦੇ ਆ, ਤੇ ਇਹਦੇ ਨਾਲ ਵੀ ਵਧੀਆ ਮੁੜ ਕੇ ਜੇਰ ਛੇਤੀ ਪੈ ਜਾਂਦੇ ਆ। ਹੁਣ ਮੈਂ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਫਿਰ ਅਗਲੀ ਵੀਡੀਓ 'ਚ, ਕਿਉਂਕਿ ਹੁਣ ਮੇਰਾ ਮਨ ਨਹੀਂ ਹੈਗਾ ਅੱਗੇ ਵੀਡੀਓ ਬਣਾਉਣ ਦਾ, ਮੂਡ ਖਰਾਬ ਹੋ ਗਿਆ ਬਈ। ਤੇ ਆਪਾਂ ਇਹਨੂੰ ਨਮਕ ਪਾ ਕੇ ਪਾਣੀ ਪਿਆਉਣੇ ਆ, ਤੇ ਇਹਦੀ ਜੇਰ ਕਿੰਨੇ ਟਾਈਮ 'ਚ ਪਈ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਤੇ ਆਪਾਂ ਹੁਣ ਇਹਦੀ ਸਾਂਭ ਸਫਾਈ ਕਰੀਏ। ਸੱਚੀ ਸੌਂਹ ਲੱਗੇ ਬਈ, ਮਨ ਬਹੁਤ ਦੁਖੀ ਹੋਇਆ। ਚਲੋ ਹਨਾ, ਵੈਸੇ ਤਾਂ ਦੁੱਧ ਹੋ ਗਿਆ ਘਰੇ ਤੇ, ਪਰ ਕਿੱਥੇ ਹਨਾ ਵੀ ਇਹ ਨਾਲ ਰਲ ਜਾਂਦੀ ਕੱਟੀ ਹੁੰਦੀ ਜੇ, ਕਿਉਂਕਿ ਦੂਸਰੀ ਆਪਣੀ ਝੋਟੀ ਜਿਹੜੀ ਪਹਿਲਾਂ ਸੂਈ ਹੋਈ ਆ, ਉਹਨੇ ਜਨਵਰੀ 'ਚ ਹਜੇ ਹੋਣਾ ਗਾ ਸਾਲ, ਮਤਲਬ ਕਿ ਸੌਰੀ 3 ਸਾਲਾਂ ਦੀ। ਤੇ ਇੱਕ ਦੇਖੋ ਉਹਨੇ ਕੱਟੀ ਦੇਤੀ, ਹੁਣ ਜੇ ਉਹ ਵੀ ਦੇ ਦਿੰਦੀ ਤਾਂ ਵਧੀਆ ਗੱਲ ਸੀ। ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ, ਉੱਠਦਾ ਉਹ ਦੇਖੋ, ਉੱਠਣ ਦੀ ਕੋਸ਼ਿਸ਼ ਕਰਦਾ ਵਿਚਾਰਾ। ਸੋਫੀ, ਸੋਫੀ ਇੱਧਰ ਆ ਤੂੰ। ਤੇ ਬਈ ਕੀ ਕਹਾਂ ਹੁਣ ਮੈਂ। ਖਾ ਗਈ ਪੁੱਤ, ਬਸ ਰਹਿਣ ਦੇ।
ਗੁੜ ਹੋਰ ਲਿਆ ਕਿਤੇ ਓਏ, ਗੁੜ ਹੋਰ ਲਿਆ ਕਿਤੇ ਥੋੜਾ ਜਿਹਾ ਓਏ, ਗੁੜ ਲਿਆ ਕਿਤੇ।
ਗੁੜ ਕਿਹਨੂੰ? ਗੁੜ ਬਹੁਤ ਆ, ਕੌਲੀ ਤਾਂ ਖਵਾਤੀ।
ਉਹ ਹੋਰ ਬਾਹਰ ਚਾਰ ਦਿਨਾਂ ਪੈ
ਨਹੀਂ, ਬਹੁਤ ਹੈ, ਬਹੁਤ ਆ।
ਬਹੁਤ ਹੈ।
ਹੋਰ ਇੰਨਾ ਤਾਂ ਨਹੀਂ
ਨਹੀਂ ਯਾਰ, ਚੰਗਾ ਹੁੰਦਾ ਥੋੜਾ ਜਿਹਾ ਹੋ ਗਿਆ ਜੀ।
ਲਿਆਉਣੀ ਆ।
ਉਹ ਕੁਆਟੀਆਂ ਉੱਚੀਆਂ ਮਾਰਦੇ ਨੇ, ਡਰ ਹੁੰਦਾ
ਵਧੀਆ ਤਾਂ ਹੁਣੀ ਉੱਠਣ ਨੂੰ ਪੈਂਦਾ, ਉਂਗਲ ਚੁੰਘਦਾ ਸੀ।
ਥੋੜਾ ਜਿਹਾ ਲਿਆ।
ਦੇਖੋ ਬਾਈ, ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਮਨ ਨਹੀਂ ਕਰਦਾ ਹੁਣ ਵੀਡੀਓ ਬਣਾਉਣ ਦਾ, ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ।
ਇਹ ਬੈਠ
ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਬੜੀ।
ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਦੇਖੋ ਅਰਜਨ ਕੁੰਗੜ ਦੇ ਕੱਟਰੂ ਸੋਹਣੇ ਹੁੰਦੇ ਆ, ਗੋਲ ਗੋਲ ਮੂੰਹ ਆ, ਭਾਰਾ ਭਾਰਾ, ਕਾਲਾ ਕਾਲਾ। ਲਾਡੋ ਤਾਂ ਐਂ ਜੇ ਹੋ ਗਈ। ਇਹ ਨਹੀਂ ਸੀ ਉਦੋਂ ਵੀ ਨਿਕਾਲੀ ਇੰਨੀ ਸੀਗੀ, ਉਹ ਤਾਂ ਵੈਸੇ ਜੈਡ ਬਲੈਕ ਆ। ਇਹ ਲਾਲੀ ਜੀ ਚ ਆ ਗਈ, ਉਹ ਕਾਲਾ ਕਾਲਾ ਗਾ। ਚਲੋ ਬਈ, ਹੁਣ ਅਗਲੀ ਵੀਡੀਓ ਚ ਮਿਲਦੇ ਆ। ਬਾਏ।